ਜਵਾਨਾ, ਇਹ ਹੱਥ ਜੋ ਤੂੰ ਅੱਜ ਚੁੱਕਿਆ ਹੈ, ਇਹ ਤੈਨੂੰ ਬਹੁਤ ਭਾਰੀ ਪਵੇਗਾ।
ਓਏ ਬੁੱਢੇ, ਧਮਕੀਆਂ ਨਾ ਦੇ। ਅਗਲੇ ਸਟੇਸ਼ਨ ਤੇ ਤੈਨੂੰ ਤੇ ਤੇਰੇ ਇਸ ਜਾਨਵਰ ਨੂੰ ਜੇਲ੍ਹ ਨਾ ਕਰਵਾਈ ਤਾਂ ਮੇਰਾ ਨਾਮ ਵੀ ਯਾਦਵ ਨਹੀਂ।
ਦੇਖਿਆ, ਇਹਨਾਂ ਬਾਬਿਆਂ ਦਾ ਇਹੀ ਇਲਾਜ ਹੈ।
ਇੱਕ ਅਫਸਰ ਹੈ, ਉਸਨੇ ਅੱਜ ਤੇਰੇ ਬਾਪੂ ਦੀ ਦਸਤਾਰ ਤੇ ਹੱਥ ਚੁੱਕਿਆ ਹੈ। ਬਾਪੂ ਜੀ, ਕਿਹੜਾ ਹੈ ਉਹ ਬਦਕਿਸਮਤ ਇਨਸਾਨ ਜਿਸਨੇ ਅੱਜ ਆਪਣੀ ਮੌਤ ਨੂੰ ਆਵਾਜ਼ ਮਾਰੀ ਹੈ?
ਸੱਚਖੰਡ ਐਕਸਪ੍ਰੈਸ ਦੇ ਭੀੜ ਭੜੱਕੇ ਵਾਲੇ ਜਨਰਲ ਡੱਬੇ ਵਿੱਚ ਜਦੋਂ ਇੱਕ TT ਟਿਕਟਾਂ ਚੈੱਕ ਕਰਨ ਆਇਆ, ਤਾਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਅਗਲੇ ਕੁਝ ਪਲਾਂ ਵਿੱਚ ਉੱਥੇ ਚੀਕ ਚਿਹਾੜਾ ਮਚ ਜਾਵੇਗਾ। ਮਾਮੂਲੀ ਬਹਿਸ ਤੋਂ ਸ਼ੁਰੂ ਹੋਈ ਗੱਲ ਉਦੋਂ ਖਤਰਨਾਕ ਮੋੜ ਲੈ ਗਈ, ਜਦੋਂ ਹੰਕਾਰੀ ਅਫਸਰ ਨੇ ਸਾਰੀ ਸੰਗਤ ਦੇ ਸਾਹਮਣੇ ਇੱਕ ਸੱਤਰ ਸਾਲਾਂ ਦੇ ਨਿਹੰਗ ਸਿੰਘ ਬਜ਼ੁਰਗ ਦੇ ਨੂਰਾਨੀ ਚਿਹਰੇ ਤੇ ਜ਼ੋਰਦਾਰ ਥੱਪੜ ਜੜ ਦਿੱਤਾ। ਆਮ ਤੌਰ ਤੇ ਰੇਲਵੇ ਦੇ ਅਜਿਹੇ ਝਗੜਿਆਂ ਵਿੱਚ ਪੁਲਿਸ ਲੋਕਾਂ ਨੂੰ ਡਰਾ ਧਮਕਾ ਕੇ ਚੁੱਪ ਕਰਵਾ ਦਿੰਦੀ ਹੈ ਜਾਂ ਜੁਰਮਾਨਾ ਲਗਾ ਕੇ ਮਾਮਲਾ ਰਫਾ ਦਫਾ ਕਰ ਦਿੰਦੀ ਹੈ। ਪਰ ਜਦੋਂ ਗੱਡੀ ਅਗਲੇ ਸਟੇਸ਼ਨ ਤੇ ਰੁਕੀ, ਤਾਂ ਉੱਥੇ ਖੜੇ ਐਸਐਸਪੀ ਨੇ ਆਪਣੀ ਟੋਪੀ ਲਾਹ ਕੇ ਉਸੇ ਬਜ਼ੁਰਗ ਦੇ ਪੈਰ ਫੜ ਲਏ ਅਤੇ ਸਾਰਾ ਮਹਿਕਮਾ ਕੰਬਣ ਲੱਗ ਪਿਆ। ਆਖਿਰ ਉਸ ਸਧਾਰਨ ਜਿਹੇ ਬਾਬਾ ਜੀ ਦੀ ਇੱਕ ਫੋਨ ਕਾਲ ਨੇ ਕਿਵੇਂ ਪੂਰੇ ਸਟੇਸ਼ਨ ਨੂੰ ਪੁਲਿਸ ਛਾਉਣੀ ਵਿੱਚ ਬਦਲ ਦਿੱਤਾ? ਇੱਕ ਥੱਪੜ ਨੇ ਕਿਵੇਂ ਇੱਕ ਅਫਸਰ ਦੀ ਵਰਦੀ ਤੇ ਜ਼ਿੰਦਗੀ ਦੋਵੇਂ ਰੋਲ ਕੇ ਰੱਖ ਦਿੱਤੀਆਂ? ਇਹ ਦਰਦਨਾਕ ਸੱਚਾਈ ਜਾਣ ਕੇ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਸਿਆਲ ਦੀ ਇੱਕ ਸੁਹਾਵਣੀ ਦੁਪਹਿਰ ਸੀ। ਧੁੱਪ ਖਿੜਕੀਆਂ ਰਾਹੀਂ ਅੰਦਰ ਆ ਰਹੀ ਸੀ ਤੇ ਗੱਡੀ ਆਪਣੀ ਪੂਰੀ ਰਫ਼ਤਾਰ ਨਾਲ ਸ੍ਰੀ ਨਾਂਦੇੜ ਸਾਹਿਬ ਵੱਲ ਵਧ ਰਹੀ ਸੀ। ਡੱਬੇ ਵਿੱਚ ਗੁਰੂ ਕੀਆਂ ਸੰਗਤਾਂ ਦਾ ਜਮਾਵੜਾ ਸੀ। ਕੋਈ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਸੀ ਤੇ ਕੋਈ ਥਕਾਵਟ ਉਤਾਰਨ ਲਈ ਅੱਖਾਂ ਮੀਟ ਕੇ ਸੁੱਤਾ ਪਿਆ ਸੀ। ਇਸੇ ਡੱਬੇ ਵਿੱਚ ਇੱਕ ਸੀਟ ਤੇ ਬੈਠੇ ਸਨ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ। ਉਮਰ ਕੋਈ ਪਚੱਤਰ ਸਾਲ ਦੇ ਕਰੀਬ, ਚਿਹਰੇ ਤੇ ਬਰਫ਼ ਵਰਗਾ ਸਫੈਦ ਦਾੜ੍ਹਾ, ਸਿਰ ਤੇ ਭਾਰੀ ਨੀਲਾ ਦੁਮਾਲਾ ਅਤੇ ਸਰੀਰ ਤੇ ਨਿਹੰਗ ਸਿੰਘਾਂ ਵਾਲਾ ਪੂਰਾ ਚੋਲਾ। ਉਹਨਾਂ ਦੇ ਨਾਲ ਉਹਨਾਂ ਦਾ ਇੱਕ ਪਾਲਤੂ ਬੱਕਰਾ ਸੀ, ਜਿਸ ਨੂੰ ਨਿਹੰਗ ਸਿੰਘ ਬਹੁਤ ਸਤਿਕਾਰ ਨਾਲ ਦੁਮਾਲਧਾਰੀ ਕਹਿ ਕੇ ਆਪਣੇ ਨਾਲ ਰੱਖਦੇ ਨੇ। ਬਾਬਾ ਜੀ ਕੋਈ ਅਣਜਾਣ ਨਹੀਂ ਸਨ। ਉਹਨਾਂ ਨੇ ਬਕਾਇਦਾ ਉਸ ਬੱਕਰੇ ਦੀ ਵੀ ਪੂਰੀ ਟਿਕਟ ਖਰੀਦੀ ਹੋਈ ਸੀ, ਤਾਂ ਜੋ ਰਸਤੇ ਵਿੱਚ ਕਿਸੇ ਨੂੰ ਕੋਈ ਐਤਰਾਜ਼ ਨਾ ਹੋਵੇ। ਪਰ ਕਹਿੰਦੇ ਨੇ ਕਿ ਜਦੋਂ ਇਨਸਾਨ ਦਾ ਬੁਰਾ ਵਕਤ ਆਉਣਾ ਹੋਵੇ, ਤਾਂ ਉਸ ਦੀ ਮੱਤ ਮਾਰੀ ਜਾਂਦੀ ਹੈ। ਇਸ ਰੇਲ ਗੱਡੀ ਵਿੱਚ ਡਿਊਟੀ ਦੇ ਰਿਹਾ ਸੀ TT ਵਿਜੇ ਯਾਦਵ। ਯਾਦਵ ਆਪਣੇ ਇਲਾਕੇ ਦਾ ਇੱਕ ਬਦਨਾਮ ਅਫਸਰ ਸੀ। ਉਸ ਦੇ ਦਿਲ ਵਿੱਚ ਧਾਰਮਿਕ ਲੋਕਾਂ ਪ੍ਰਤੀ ਪਤਾ ਨਹੀਂ ਕਿਉਂ ਇੱਕ ਅਜੀਬ ਜਿਹੀ ਖਿਝ ਭਰੀ ਰਹਿੰਦੀ ਸੀ। ਉਹ ਅਕਸਰ ਯਾਤਰੀਆਂ ਤੇ ਆਪਣੀ ਵਰਦੀ ਦਾ ਰੋਹਬ ਪਾਉਂਦਾ ਤੇ ਨਿੱਕੀਆਂ-ਨਿੱਕੀਆਂ ਗੱਲਾਂ ਤੇ ਰਿਸ਼ਵਤ ਮੰਗਦਾ ਸੀ। ਅੱਜ ਜਦੋਂ ਉਹ ਚੈਕਿੰਗ ਕਰਦਾ ਹੋਇਆ ਬਾਬਾ ਮਹਿਤਾਬ ਸਿੰਘ ਜੀ ਦੇ ਕੋਲ ਪਹੁੰਚਿਆ, ਤਾਂ ਬੱਕਰੇ ਨੂੰ ਦੇਖ ਕੇ ਉਸ ਦਾ ਪਾਰਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ। ਹਾਲਾਂਕਿ ਬੱਕਰਾ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਸੀ, ਪਰ ਯਾਦਵ ਨੂੰ ਤਾਂ ਬਸ ਬਹਾਨਾ ਚਾਹੀਦਾ ਸੀ। ਯਾਦਵ ਨੇ ਬਿਨਾਂ ਟਿਕਟ ਦੇਖੇ, ਬਿਨਾਂ ਗੱਲ ਸੁਣੇ ਹੀ ਬਾਬਾ ਮਹਿਤਾਬ ਸਿੰਘ ਜੀ ਨੂੰ ਉੱਚੀ-ਉੱਚੀ ਬੋਲਣਾ ਸ਼ੁਰੂ ਕਰ ਦਿੱਤਾ।
ਬਾਬਾ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਿਮਰਨ ਤੇ ਸ਼ਾਂਤੀ ਵਿੱਚ ਗੁਜ਼ਾਰੀ ਸੀ, ਉਹ ਬੜੇ ਠਰਮੇ ਨਾਲ ਜਵਾਬ ਦੇ ਰਹੇ ਸੀ। ਉਹਨਾਂ ਨੇ TT ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ।
ਭਾਈ, ਇਹ ਸਾਡੀ ਮਰਿਆਦਾ ਹੈ, ਅਸੀਂ ਇਸ ਦੀ ਪੂਰੀ ਟਿਕਟ ਲਈ ਹੈ, ਤੂੰ ਸ਼ਾਂਤ ਹੋ ਜਾ।
ਪਰ ਯਾਦਵ ਦੇ ਸਿਰ ਤੇ ਹੰਕਾਰ ਦਾ ਭੂਤ ਸਵਾਰ ਸੀ। ਉਸ ਨੂੰ ਲੱਗਾ ਕਿ ਇਹ ਬੁੱਢਾ ਨਿਹੰਗ ਉਸ ਦਾ ਕੀ ਵਿਗਾੜ ਲਵੇਗਾ। ਉਸ ਨੇ ਸੋਚਿਆ ਕਿ ਇਹ ਕੋਈ ਗਰੀਬ ਜਿਹਾ ਸਾਧੂ ਹੈ ਜੋ ਸ਼ਾਇਦ ਡਰ ਜਾਵੇਗਾ। ਰੇਲ ਦੇ ਡੱਬੇ ਵਿੱਚ ਸਾਰੇ ਮੁਸਾਫਿਰ ਸਾਹ ਰੋਕ ਕੇ ਸਭ ਦੇਖ ਰਹੇ ਸੀ। ਫਿਰ ਉਹ ਪਲ ਆਇਆ ਜਿਸ ਨੇ ਡੱਬੇ ਵਿੱਚ ਬੈਠੇ ਹਰ ਸ਼ਖਸ ਦਾ ਖੂਨ ਖੌਲ ਦਿੱਤਾ। ਬਹਿਸ ਦੇ ਦੌਰਾਨ ਜਦੋਂ ਬਾਬਾ ਜੀ ਨੇ ਆਪਣੀ ਗੱਲ ਰੱਖਣ ਲਈ ਹੱਥ ਅੱਗੇ ਕੀਤਾ, ਤਾਂ ਯਾਦਵ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਸ ਨੇ ਆਪਣਾ ਭਾਰਾ ਹੱਥ ਘੁਮਾਇਆ ਅਤੇ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਦੇ ਨੂਰਾਨੀ ਚਿਹਰੇ ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਥੱਪੜ ਦੀ ਆਵਾਜ਼ ਪੂਰੇ ਡੱਬੇ ਵਿੱਚ ਗੂੰਜੀ। ਬਾਬਾ ਜੀ ਦੀ ਦਸਤਾਰ ਥੋੜੀ ਟੇਢੀ ਹੋ ਗਈ ਤੇ ਬੱਕਰਾ ਵੀ ਡਰ ਕੇ ਮਿਣਕਣਾ ਲੱਗ ਪਿਆ। ਪਰ ਸਾਰਿਆਂ ਨੂੰ ਹੈਰਾਨੀ ਉਦੋਂ ਹੋਈ ਜਦੋਂ ਥੱਪੜ ਖਾਣ ਤੋਂ ਬਾਅਦ ਵੀ ਬਾਬਾ ਜੀ ਨੇ ਨਾ ਤਾਂ ਆਪਣੀ ਕਿਰਪਾਨ ਕੱਢੀ ਤੇ ਨਾ ਹੀ ਜਾਦਵ ਤੇ ਹੱਥ ਚੁੱਕਿਆ। ਉਹਨਾਂ ਨੇ ਬਸ ਆਪਣੀਆਂ ਅੱਖਾਂ ਬੰਦ ਕੀਤੀਆਂ, ਆਪਣੀ ਦਸਤਾਰ ਠੀਕ ਕੀਤੀ ਤੇ ਯਾਦਵ ਵੱਲ ਦੇਖ ਕੇ ਬਹੁਤ ਹੀ ਧੀਮੀ ਆਵਾਜ਼ ਵਿੱਚ ਕਿਹਾ,
ਜਵਾਨਾ, ਇਹ ਹੱਥ ਜੋ ਤੂੰ ਅੱਜ ਚੁੱਕਿਆ ਹੈ, ਇਹ ਤੈਨੂੰ ਬਹੁਤ ਭਾਰੀ ਪਵੇਗਾ। ਤੂੰ ਅੱਜ ਇੱਕ ਬਜ਼ੁਰਗ ਨੂੰ ਨਹੀਂ, ਬਲਕਿ ਆਪਣੇ ਭਵਿੱਖ ਨੂੰ ਥੱਪੜ ਮਾਰਿਆ ਹੈ।
ਯਾਦਵ ਹੰਕਾਰ ਵਿੱਚ ਹੱਸਿਆ।
ਓਏ ਬੁੱਢੇ, ਧਮਕੀਆਂ ਨਾ ਦੇ। ਅਗਲੇ ਸਟੇਸ਼ਨ ਤੇ ਤੈਨੂੰ ਤੇ ਤੇਰੇ ਇਸ ਜਾਨਵਰ ਨੂੰ ਜੇਲ੍ਹ ਨਾ ਕਰਵਾਈ ਤਾਂ ਮੇਰਾ ਨਾਮ ਵੀ ਯਾਦਵ ਨਹੀਂ।
TT ਯਾਦਵ ਨੂੰ ਅਜੇ ਇਹ ਨਹੀਂ ਸੀ ਪਤਾ ਕਿ ਜਿਸ ਬਜ਼ੁਰਗ ਨੂੰ ਉਹ ਕਮਜ਼ੋਰ ਸਮਝ ਕੇ ਹੁਣੇ ਅਪਮਾਨਿਤ ਕਰਕੇ ਹਟਿਆ ਹੈ, ਉਸ ਦੀ ਇੱਕ ਫੋਨ ਕਾਲ ਪੂਰੇ ਰੇਲਵੇ ਮਹਿਕਮੇ ਦੀਆਂ ਚੂਲਾਂ ਹਿਲਾਉਣ ਦੀ ਤਾਕਤ ਰੱਖਦੀ ਹੈ। ਉਹ ਇਹ ਨਹੀਂ ਜਾਣਦਾ ਸੀ ਕਿ ਇੱਕ ਸਧਾਰਨ ਨਿਹੰਗ ਸਿੰਘ ਦਾ ਪੁੱਤਰ ਕਿਸ ਅਹੁਦੇ ਤੇ ਬੈਠਾ ਹੈ। TT ਯਾਦਵ ਨੂੰ ਅਜੇ ਇਹ ਨਹੀਂ ਸੀ ਪਤਾ ਕਿ ਉਸਨੇ ਕਿਸ ਪਰਿੰਦਾ ਦੇ ਛੱਤੇ ਵਿੱਚ ਹੱਥ ਪਾ ਲਿਆ ਹੈ। ਉਸ ਥੱਪੜ ਦੀ ਗੂੰਜ ਭਾਵੇਂ ਹੁਣ ਸ਼ਾਂਤ ਹੋ ਗਈ ਸੀ, ਪਰ ਡੱਬੇ ਦੇ ਅੰਦਰਲਾ ਮਾਹੌਲ ਬਾਰੂਦ ਵਾਂਗ ਤਪ ਰਿਹਾ ਸੀ। ਯਾਦਵ ਆਪਣੀ ਸੀਟ ਤੇ ਜਾ ਕੇ ਬੈਠ ਗਿਆ ਤੇ ਆਪਣੇ ਸਾਥੀ ਸਟਾਫ ਨਾਲ ਹੱਸ-ਹੱਸ ਕੇ ਗੱਲਾਂ ਕਰਨ ਲੱਗਾ। ਉਹ ਬੜੀ ਹੈਕੜ ਨਾਲ ਕਹਿ ਰਿਹਾ ਸੀ,
ਦੇਖਿਆ, ਇਹਨਾਂ ਬਾਬਿਆਂ ਦਾ ਇਹੀ ਇਲਾਜ ਹੈ।
ਦੋ ਲਗਾਓ ਤਾਂ ਅਕਲ ਟਿਕਾਣੇ ਆ ਜਾਂਦੀ ਹੈ। ਹੁਣ ਦੇਖੀ, ਅਗਲੇ ਸਟੇਸ਼ਨ ਤੇ ਇਸ ਬੱਕਰੇ ਦੀ ਬਿਰਿਆਨੀ ਨਾ ਬਣਵਾਈ ਤਾਂ ਮੇਰਾ ਨਾਮ ਵਟਾ ਦੇਈਂ।
ਉਸ ਦੇ ਬੋਲਾਂ ਵਿੱਚ ਹੰਕਾਰ ਦਾ ਜ਼ਹਿਰ ਸਾਫ਼ ਝਲਕ ਰਿਹਾ ਸੀ। ਦੂਜੇ ਪਾਸੇ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਬਿਲਕੁਲ ਸ਼ਾਂਤ ਸਨ। ਉਹਨਾਂ ਦੇ ਚਿਹਰੇ ਤੇ ਕੋਈ ਘਬਰਾਹਟ ਨਹੀਂ ਸੀ। ਉਹਨਾਂ ਦੇ ਨਾਲ ਬੈਠੇ ਇੱਕ ਨੌਜਵਾਨ ਸਿੰਘ ਭਾਈ ਜ਼ੋਰਾਵਰ ਸਿੰਘ ਨੇ ਗੁੱਸੇ ਵਿੱਚ ਪੁੱਛਿਆ,
ਬਾਬਾ ਜੀ, ਹੁਕਮ ਕਰੋ ਤਾਂ ਇਸ ਦਾ ਸਿਰ ਲਾਹ ਦਈਏ। ਇਸ ਨੇ ਤੁਹਾਡੀ ਦਸਤਾਰ ਨੂੰ ਹੱਥ ਪਾਇਆ ਹੈ, ਸਾਡੇ ਤੋਂ ਜਰਿਆ ਨਹੀਂ ਜਾ ਰਿਹਾ।
ਬਾਬਾ ਜੀ ਨੇ ਬੜੇ ਧੀਰਜ ਨਾਲ ਨੌਜਵਾਨ ਦਾ ਹੱਥ ਫੜਿਆ ਤੇ ਕਿਹਾ,
ਨਹੀਂ ਸ਼ੇਰਾ, ਜੋਸ਼ ਨਾਲ ਨਹੀਂ, ਹੋਸ਼ ਨਾਲ ਕੰਮ ਲੈਣਾ ਹੈ। ਇਹ ਸਰਕਾਰੀ ਮੁਲਾਜ਼ਮ ਹੈ, ਇਸ ਨੂੰ ਇਸ ਦੇ ਹੀ ਕਾਨੂੰਨ ਦੀ ਭਾਸ਼ਾ ਵਿੱਚ ਜਵਾਬ ਮਿਲੇਗਾ। ਗੁਰੂ ਨੇ ਸਾਨੂੰ ਲੜਨਾ ਸਿਖਾਇਆ ਹੈ, ਪਰ ਪਹਿਲਾਂ ਇਨਸਾਨੀਅਤ ਤੇ ਸਬਰ ਦਾ ਪੱਲਾ ਫੜਨਾ ਜ਼ਰੂਰੀ ਹੈ।
ਬਾਬਾ ਜੀ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣਾ ਜਿਹਾ ਬਟਨਾਂ ਵਾਲਾ ਫੋਨ ਕੱਢਿਆ। ਉਹਨਾਂ ਨੇ ਇੱਕ ਨੰਬਰ ਡਾਇਲ ਕੀਤਾ। ਰੇਲ ਗੱਡੀ ਦੀ ਖੜਖੜਾਹਟ ਦੇ ਵਿੱਚ ਉਹਨਾਂ ਦੀ ਆਵਾਜ਼ ਬਹੁਤ ਧੀਮੀ ਸੀ, ਪਰ ਉਹਨਾਂ ਦੇ ਸ਼ਬਦ ਬਹੁਤ ਭਾਰੀ ਸੀ। ਦੂਜੇ ਪਾਸੇ ਫੋਨ ਚੁੱਕਿਆ ਗਿਆ। ਬਾਬਾ ਜੀ ਨੇ ਬਸ ਇੰਨਾ ਹੀ ਕਿਹਾ,
ਹਾਂ ਪੁੱਤ ਜਗਜੋਤ ਸਿੰਘ, ਮੈਂ ਹਾਂ। ਅਸੀਂ ਆ ਰਹੇ ਸੀ, ਰਸਤੇ ਵਿੱਚ ਇੱਕ ਛੋਟੀ ਜਿਹੀ ਰੁਕਾਵਟ ਆ ਗਈ ਹੈ। ਇੱਕ ਅਫਸਰ ਹੈ, ਉਸਨੇ ਅੱਜ ਤੇਰੇ ਬਾਪੂ ਦੀ ਦਸਤਾਰ ਤੇ ਹੱਥ ਚੁੱਕਿਆ ਹੈ। ਮੈਂ ਉਸ ਨੂੰ ਕੁਝ ਨਹੀਂ ਕਿਹਾ। ਮੈਂ ਚਾਹੁੰਦਾ ਹਾਂ ਕਿ ਤੂੰ ਆਪ ਆ ਕੇ ਦੇਖ ਲਵੇਂ ਕਿ ਤੇਰੇ ਰਾਜ ਦੇ ਵਿੱਚ ਬਜ਼ੁਰਗਾਂ ਤੇ ਧਰਮ ਦਾ ਸਤਿਕਾਰ ਕਿਵੇਂ ਹੁੰਦਾ ਹੈ। ਅਸੀਂ ਅਗਲੇ ਸਟੇਸ਼ਨ ਵੇ ਤੇ ਪਹੁੰਚ ਰਹੇ ਹਾਂ।
ਬਸ ਦਸ ਸੈਕਿੰਡ ਦੀ ਗੱਲ ਤੇ ਫੋਨ ਕੱਟ ਦਿੱਤਾ ਗਿਆ। ਕੋਈ ਉੱਚੀ ਆਵਾਜ਼ ਨਹੀਂ, ਕੋਈ ਗਾਲ ਗਲੋਚ ਨਹੀਂ, ਬਸ ਇੱਕ ਪਿਓ ਦਾ ਆਪਣੇ ਪੁੱਤ ਨੂੰ ਦਿੱਤਾ ਹੋਇਆ ਸੁਨੇਹਾ ਸੀ। ਟੀਟੀ ਯਾਦਵ, ਜੋ ਦੂਰੋਂ ਇਹ ਸਭ ਦੇਖ ਰਿਹਾ ਸੀ, ਉਸਨੇ ਤਾੜੀ ਮਾਰੀ ਤੇ ਵਿਅੰਗ ਨਾਲ ਕਿਹਾ,
ਲਓ ਜੀ, ਬਾਬੇ ਨੇ ਸ਼ਿਕਾਇਤਾਂ ਲਗਾ ਦਿੱਤੀਆਂ। ਕਿਸ ਨੂੰ ਫੋਨ ਕੀਤਾ ਬਾਬਾ? ਪਿੰਡ ਦੇ ਸਰਪੰਚ ਨੂੰ ਜਾਂ ਗੁਰਦੁਆਰੇ ਦੇ ਪ੍ਰਧਾਨ ਨੂੰ? ਬੁਲਾ ਲੈ ਜਿਸ ਨੂੰ ਮਰਜ਼ੀ ਬੁਲਾਉਣਾ ਹੈ। ਰੇਲਵੇ ਮੇਰਾ ਇਲਾਕਾ ਹੈ, ਇੱਥੇ ਪੁਲਿਸ ਵੀ ਮੇਰੀ ਮਰਜ਼ੀ ਤੋਂ ਬਿਨਾਂ ਪੈਰ ਨਹੀਂ ਰੱਖਦੀ।
ਇੱਕ ਹੋਰ ਸਿਆਣਾ ਯਾਤਰੀ ਜੋ ਕੋਲ ਬੈਠਾ ਇਹ ਸਭ ਵੇਖ ਰਿਹਾ ਸੀ, ਉਸਨੇ ਹੌਲੀ ਜਿਹੀ ਯਾਦਵ ਦੇ ਕੰਨ ਵਿੱਚ ਕਿਹਾ,
ਸਾਹਿਬ, ਮਾਫ ਕਰਨਾ, ਪਰ ਇਹ ਬਜ਼ੁਰਗ ਕੋਈ ਆਮ ਬੰਦਾ ਨਹੀਂ ਲੱਗਦਾ। ਉਹਨਾਂ ਦੇ ਚਿਹਰੇ ਦਾ ਨੂਰ ਤੇ ਗੱਲ ਕਰਨ ਦਾ ਤਰੀਕਾ ਦੱਸਦਾ ਹੈ ਕਿ ਉਹਨਾਂ ਦੀ ਪਹੁੰਚ ਬਹੁਤ ਦੂਰ ਤੱਕ ਹੈ।
ਤੁਸੀਂ ਗਲਤੀ ਕਰ ਦਿੱਤੀ ਹੈ, ਅਜੇ ਵੀ ਵਕਤ ਹੈ, ਮਾਫੀ ਮੰਗ ਲਓ।
ਪਰ ਯਾਦਵ ਨੇ ਉਸ ਯਾਤਰੀ ਨੂੰ ਝਿੜਕ ਦਿੱਤਾ।
ਤੂੰ ਆਪਣਾ ਕੰਮ ਕਰ, ਮੈਨੂੰ ਨਾ ਸਿਖਾ। ਇਹੋ ਜਿਹੇ ਬਥੇਰੇ ਬਾਬੇ ਦੇਖੇ ਨੇ ਮੈਂ।
ਰੇਲ ਗੱਡੀ ਦੀ ਰਫ਼ਤਾਰ ਹੌਲੀ ਹੋਣੀ ਸ਼ੁਰੂ ਹੋ ਗਈ। ਅਗਲਾ ਵੱਡਾ ਸਟੇਸ਼ਨ ਆਉਣ ਹੀ ਵਾਲਾ ਸੀ। ਯਾਦਵ ਆਪਣੀ ਡਾਇਰੀ ਚੁੱਕ ਕੇ ਦਰਵਾਜ਼ੇ ਵੱਲ ਵਧਿਆ। ਉਸ ਦੇ ਚਿਹਰੇ ਤੇ ਇੱਕ ਜੇਤੂ ਮੁਸਕਾਨ ਸੀ। ਉਹ ਸੋਚ ਰਿਹਾ ਸੀ ਕਿ ਹੁਣ ਉਹ ਰੇਲਵੇ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਅੰਦਰ ਕਰਵਾਏਗਾ। ਪਰ ਜਿਵੇਂ ਹੀ ਗੱਡੀ ਪਲੇਟਫਾਰਮ ਦੇ ਨੇੜੇ ਪਹੁੰਚੀ, ਯਾਦਵ ਨੇ ਖਿੜਕੀ ਵਿੱਚੋਂ ਝਾਕ ਕੇ ਦੇਖਿਆ ਤੇ ਉਸ ਦੇ ਹੋਸ਼ ਉੜ ਗਏ। ਪਲੇਟਫਾਰਮ ਤੇ ਆਮ ਦਿਨਾਂ ਵਾਲੀ ਭੀੜ ਨਹੀਂ ਸੀ। ਅੱਜ ਉੱਥੇ ਪੂਰਾ ਸਟੇਸ਼ਨ ਖਾਕੀ ਵਰਦੀਆਂ ਨਾਲ ਭਰਿਆ ਹੋਇਆ ਸੀ। ਦਰਜਨਾਂ ਪੁਲਿਸ ਵਾਲੇ, ਕਮਾਂਡੋ ਤੇ ਵੱਡੀਆਂ ਬੰਦੂਕਾਂ ਵਾਲੇ ਜਵਾਨ ਤਾਇਨਾਤ ਸਨ। ਲਾਲ ਤੇ ਨੀਲੀਆਂ ਬੱਤੀਆਂ ਵਾਲੀਆਂ ਗੱਡੀਆਂ ਦੀ ਕਤਾਰ ਲੱਗੀ ਹੋਈ ਸੀ। ਪੂਰੇ ਜ਼ਿਲ੍ਹੇ ਦੀ ਪੁਲਿਸ ਫੋਰਸ ਉੱਥੇ ਇੰਜ ਖੜੀ ਸੀ ਜਿਵੇਂ ਕੋਈ ਜੰਗ ਲੱਗਣ ਵਾਲੀ ਹੋਵੇ। ਯਾਦਵ ਨੇ ਘਬਰਾ ਕੇ ਆਪਣੇ ਸਾਥੀ ਨੂੰ ਕਿਹਾ, ਯਾਰ, ਅੱਜ ਕੋਈ ਬਹੁਤ ਵੱਡਾ ਵੀਆਈਪੀ ਆ ਰਿਹਾ ਹੈ ਕੀ? ਪਰ ਜਦੋਂ ਗੱਡੀ ਰੁਕੀ ਤਾਂ ਉਹ ਸਾਰੀ ਫੋਰਸ ਕਿਸੇ ਵੀਆਈਪੀ ਕੋਚ ਵੱਲ ਨਹੀਂ, ਬਲਕਿ ਸਿੱਧਾ ਉਸੇ ਜਨਰਲ ਡੱਬੇ ਵੱਲ ਭੱਜੀ ਆ ਰਹੀ ਸੀ ਜਿੱਥੇ ਯਾਦਵ ਤੇ ਬਾਬਾ ਮਹਿਤਾਬ ਸਿੰਘ ਜੀ ਬੈਠੇ ਸਨ। ਸਭ ਤੋਂ ਅੱਗੇ ਇੱਕ ਛੇ ਫੁੱਟ ਲੰਮਾ, ਚੌੜੀ ਛਾਤੀ ਵਾਲਾ ਪੁਲਿਸ ਅਫਸਰ ਸੀ, ਜਿਸ ਦੇ ਮੋਢਿਆਂ ਤੇ ਲੱਗੇ ਅਸ਼ੋਕ ਸਤੰਭ ਤੇ ਸਿਤਾਰੇ ਦੁਪਹਿਰ ਦੀ ਧੁੱਪ ਵਿੱਚ ਚਮਕ ਰਹੇ ਸੀ। ਉਹ ਉਸ ਜ਼ਿਲ੍ਹੇ ਦਾ ਐਸਐਸਪੀ ਸਰਦਾਰ ਜਗਜੋਤ ਸਿੰਘ ਸੀ। ਯਾਦਵ ਦਾ ਦਿਲ ਹੁਣ ਗਲੇ ਵਿੱਚ ਆ ਗਿਆ। ਉਹ ਸੋਚ ਰਿਹਾ ਸੀ ਕਿ ਕੀ ਇਹ ਸਭ ਇਸ ਬੁੱਢੇ ਨਿਹੰਗ ਸਿੰਘ ਲਈ ਹੈ?
ਐਸਐਸਪੀ ਦੇ ਚਿਹਰੇ ਤੇ ਇੰਨਾ ਗੁੱਸਾ ਸੀ ਕਿ ਦੇਖਣ ਵਾਲੇ ਦੇ ਸਾਹ ਸੁੱਕ ਜਾਣ। ਜਿਵੇਂ ਹੀ ਗੱਡੀ ਦੇ ਪਹੀਏ ਰੁਕੇ, ਅਫਸਰ ਨੇ ਸਿੱਧਾ ਡੱਬੇ ਦੇ ਦਰਵਾਜ਼ੇ ਵੱਲ ਛਾਲ ਮਾਰੀ। ਆਖਿਰ ਕੌਣ ਸੀ ਉਹ ਅਫਸਰ? ਕੀ ਯਾਦਵ ਸਲੂਟ ਮਾਰ ਕੇ ਬਚ ਸਕੇਗਾ ਜਾਂ ਉਸ ਦੀ ਵਰਦੀ ਅੱਜ ਹੀ ਲੱਥ ਜਾਵੇਗੀ? ਰੇਲ ਗੱਡੀ ਪਲੇਟਫਾਰਮ ਤੇ ਰੁਕ ਚੁੱਕੀ ਸੀ। ਦਰਵਾਜ਼ੇ ਦੇ ਬਾਹਰ ਪੁਲਿਸ ਦੇ ਬੂਟਾਂ ਦੀ ਖੜਖੜਾਹਟ ਕਿਸੇ ਤੂਫਾਨ ਦੇ ਆਉਣ ਦਾ ਸੰਕੇਤ ਦੇ ਰਹੀ ਸੀ। ਜਨਰਲ ਡੱਬੇ ਦੇ ਯਾਤਰੀ ਸਹਿਮੇ ਹੋਏ ਸੀ। ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਹੋ ਕੀ ਰਿਹਾ ਹੈ। TT ਯਾਦਵ ਨੇ ਆਪਣੇ ਕੋਟ ਦੇ ਬਟਨ ਠੀਕ ਕੀਤੇ। ਉਸ ਨੂੰ ਇੱਕ ਪਲ ਲਈ ਲੱਗਾ ਕਿ ਸ਼ਾਇਦ ਇਹ ਕੋਈ ਰੂਟੀਨ ਚੈਕਿੰਗ ਹੈ। ਉਸਨੇ ਸੋਚਿਆ ਕਿ ਉਹ ਅਫਸਰ ਨੂੰ ਸਲੂਟ ਮਾਰ ਕੇ ਆਪਣੀ ਵਾਹ-ਵਾਹ ਕਰਵਾ ਲਵੇਗਾ ਅਤੇ ਕਹਿ ਦੇਵੇਗਾ ਕਿ ਸਰ, ਮੈਂ ਇੱਕ ਬਿਨਾਂ ਟਿਕਟ ਵਾਲੇ ਗੁੰਡੇ ਬਾਬੇ ਨੂੰ ਫੜਿਆ ਹੈ। ਦਰਵਾਜ਼ਾ ਖੁੱਲ੍ਹਿਆ। ਸਭ ਤੋਂ ਪਹਿਲਾਂ ਦੋ ਹਥਿਆਰਬੰਦ ਕਮਾਂਡੋ ਅੰਦਰ ਦਾਖਲ ਹੋਏ ਅਤੇ ਉਹਨਾਂ ਨੇ ਰਸਤਾ ਸਾਫ਼ ਕੀਤਾ। ਉਹਨਾਂ ਦੇ ਪਿੱਛੇ ਉਹ ਲੰਬਾ ਚੌੜਾ ਐਸਐਸਪੀ ਅਫਸਰ ਡੱਬੇ ਦੇ ਵਿੱਚ ਦਾਖਲ ਹੋਇਆ। ਉਸ ਦੇ ਚਿਹਰੇ ਤੇ ਅਜਿਹਾ ਜਲਾਲ ਸੀ ਕਿ TT ਯਾਦਵ ਦੇ ਮੂੰਹੋਂ ਬੋਲ ਹੀ ਨਹੀਂ ਨਿਕਲਿਆ। ਯਾਦਵ ਨੇ ਕੰਬਦੇ ਹੱਥ ਨਾਲ ਸਲੂਟ ਮਾਰਨ ਦੀ ਕੋਸ਼ਿਸ਼ ਕੀਤੀ। "ਜੈ ਹਿੰਦ ਸਰ, ਮੈਂ TT ਵਿਜੇ ਯਾਦਵ।" ਪਰ ਐਸਐਸਪੀ ਸਰਦਾਰ ਜਗਜੋਤ ਸਿੰਘ ਨੇ ਯਾਦਵ ਵੱਲ ਵੇਖਿਆ ਤੱਕ ਨਹੀਂ। ਉਹ ਸਿੱਧਾ ਉਸ ਭੀੜ ਨੂੰ ਚੀਰਦਾ ਹੋਇਆ ਉਸੇ ਕੋਨੇ ਵੱਲ ਵਧਿਆ ਜਿੱਥੇ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਅਤੇ ਉਹਨਾਂ ਦਾ ਬੱਕਰਾ ਬੈਠੇ ਸੀ। ਯਾਦਵ ਦੇ ਦਿਮਾਗ ਵਿੱਚ ਹੁਣ ਖਤਰੇ ਦੀ ਘੰਟੀ ਬਹੁਤ ਜ਼ੋਰ ਨਾਲ ਵੱਜੀ। ਅਗਲੇ ਹੀ ਪਲ ਪੂਰੇ ਡੱਬੇ ਨੇ ਜੋ ਨਜ਼ਾਰਾ ਦੇਖਿਆ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਉਹ ਸਖਤ ਮਿਜ਼ਾਜ ਪੁਲਿਸ ਅਫਸਰ, ਜਿਸ ਦੇ ਨਾਮ ਤੋਂ ਇਲਾਕੇ ਦੇ ਮੁਜਰਿਮ ਕੰਬਦੇ ਸੀ, ਉਹ ਉਸ ਸਧਾਰਨ ਜਿਹੇ ਨਿਹੰਗ ਸਿੰਘ ਦੇ ਸਾਹਮਣੇ ਜਾ ਕੇ ਗੋਡਿਆਂ ਭਾਰ ਬੈਠ ਗਿਆ ਅਤੇ ਬੜੇ ਸਤਿਕਾਰ ਨਾਲ ਬਾਬਾ ਮਹਿਤਾਬ ਸਿੰਘ ਜੀ ਦੇ ਦੋਵੇਂ ਪੈਰ ਫੜੇ ਅਤੇ ਮੱਥੇ ਨਾਲ ਲਗਾਏ। ਐਸਐਸਪੀ ਦੀ ਆਵਾਜ਼ ਭਰੀ ਹੋਈ ਸੀ। ਉਸਨੇ ਕਿਹਾ, "ਸਤਿ ਸ੍ਰੀ ਅਕਾਲ ਬਾਪੂ ਜੀ, ਮੈਨੂੰ ਪਹੁੰਚਣ ਵਿੱਚ ਦੇਰੀ ਤਾਂ ਨਹੀਂ ਹੋ ਗਈ?" ਬਾਪੂ ਜੀ, ਇਹ ਸ਼ਬਦ ਜਦੋਂ TT ਯਾਦਵ ਦੇ ਕੰਨਾਂ ਵਿੱਚ ਪਏ ਤਾਂ ਉਹ ਕਿਸੇ ਧਮਾਕੇ ਵਾਂਗ ਵੱਜੇ। ਉਸ ਦੇ ਪੈਰਾਂ ਹੇਠੋਂ ਜ਼ਮੀਨ ਸੱਚਮੁੱਚ ਖਿਸਕ ਗਈ। ਜਿਸ ਬਜ਼ੁਰਗ ਨੂੰ ਉਸਨੇ ਮੰਗਤਾ, ਲਾਵਾਰਿਸ ਅਤੇ ਅਨਪੜ੍ਹ ਕਹਿ ਕੇ ਥੱਪੜ ਮਾਰਿਆ ਸੀ, ਉਹ ਉਸ ਜ਼ਿਲ੍ਹੇ ਦੇ ਸਭ ਤੋਂ ਸ਼ਕਤੀਸ਼ਾਲੀ ਪੁਲਿਸ ਅਫਸਰ ਦਾ ਪਿਤਾ ਸੀ। ਯਾਦਵ ਦਾ ਸਰੀਰ ਪਸੀਨੇ ਨਾਲ ਭਿੱਜ ਗਿਆ। ਉਸ ਨੂੰ ਆਪਣੀ ਮੌਤ ਸਾਹਮਣੇ ਦਿਖਾਈ ਦੇਣ ਲੱਗੀ। ਬਾਬਾ ਮਹਿਤਾਬ ਸਿੰਘ ਜੀ ਨੇ ਪਿਆਰ ਨਾਲ ਆਪਣੇ ਪੁੱਤ ਦੇ ਸਿਰ ਤੇ ਹੱਥ ਫੇਰਿਆ। ਫਿਰ ਐਸਐਸਪੀ ਦੀ ਨਜ਼ਰ ਬਾਬਾ ਜੀ ਦੀ ਦਸਤਾਰ ਤੇ ਪਈ, ਜੋ ਥੋੜੀ ਟੇਢੀ ਸੀ ਅਤੇ ਗੱਲ੍ਹ ਤੇ ਉਂਗਲਾਂ ਦੇ ਲਾਲ ਨਿਸ਼ਾਨ ਅਜੇ ਵੀ ਸਾਫ਼ ਦਿਖ ਰਹੇ ਸਨ। ਐਸਐਸਪੀ ਸਰਦਾਰ ਜਗਜੋਤ ਸਿੰਘ ਇੱਕਦਮ ਖੜਾ ਹੋ ਗਿਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਚੁੱਕਿਆ ਸੀ। ਉਸਨੇ ਪੂਰੇ ਡੱਬੇ ਵਿੱਚ ਨਜ਼ਰ ਘੁਮਾਈ ਤੇ ਗਰਜਵੀਂ ਆਵਾਜ਼ ਵਿੱਚ ਪੁੱਛਿਆ,
ਬਾਪੂ ਜੀ,
ਕਿਹੜਾ ਹੈ ਉਹ ਬਦਕਿਸਮਤ ਇਨਸਾਨ ਜਿਸ ਨੇ ਅੱਜ ਆਪਣੀ ਮੌਤ ਨੂੰ ਆਵਾਜ਼ ਮਾਰੀ ਹੈ?
ਕਿਸ ਨੇ ਤੁਹਾਡੀ ਦਸਤਾਰ ਨੂੰ ਹੱਥ ਪਾਉਣ ਦੀ ਜ਼ਰੂਰਤ
ਬਾਬਾ ਮਹਿਤਾਬ ਸਿੰਘ ਜੀ ਚੁੱਪ ਰਹੇ, ਪਰ ਉਹਨਾਂ ਦੇ ਨਾਲ ਬੈਠੇ ਨੌਜਵਾਨ ਸਿੰਘ ਭਾਈ ਜੋਰਾਵਰ ਸਿੰਘ ਨੇ ਉਂਗਲ ਸਿੱਧੀ TT ਯਾਦਵ ਵੱਲ ਕਰ ਦਿੱਤੀ। ਐਸਐਸਪੀ ਦੀਆਂ ਅੱਖਾਂ TT ਯਾਦਵ ਤੇ ਟਿਕ ਗਈਆਂ। ਉਹ ਨਜ਼ਰ ਇੰਨੀ ਤਿੱਖੀ ਸੀ ਕਿ ਯਾਦਵ ਨੂੰ ਲੱਗਾ ਜਿਵੇਂ ਕਿਸੇ ਸ਼ੇਰ ਨੇ ਸ਼ਿਕਾਰ ਨੂੰ ਘੂਰਿਆ ਹੋਵੇ। ਯਾਦਵ ਪਿੱਛੇ ਹਟਣ ਲੱਗਾ। ਸਰ, ਸਰ, ਮੈਨੂੰ ਪਤਾ ਨਹੀਂ ਸੀ, ਮੇਰੇ ਕੋਲੋਂ ਗਲਤੀ। ਐਸਐਸਪੀ ਹੌਲੀ-ਹੌਲੀ ਯਾਦਵ ਦੇ ਵੱਲ ਵਧਿਆ। ਉਸ ਦੇ ਬੂਟਾਂ ਦੀ ਆਵਾਜ਼ ਯਾਦਵ ਦੇ ਦਿਲ ਦੀ ਧੜਕਣ ਵਧਾ ਰਹੀ ਸੀ। ਐਸਐਸਪੀ ਨੇ ਯਾਦਵ ਦੇ ਬਿਲਕੁਲ ਨੇੜੇ ਜਾ ਕੇ ਕਿਹਾ,
ਤੈਨੂੰ ਪਤਾ ਨਹੀਂ ਸੀ? ਤੈਨੂੰ ਇਹ ਨਹੀਂ ਪਤਾ ਸੀ ਕਿ ਉਹ ਮੇਰਾ ਪਿਓ ਹੈ? ਮੈਂ ਜਾਂ ਤੈਨੂੰ ਇਹ ਨਹੀਂ ਪਤਾ ਸੀ ਕਿ ਵਰਦੀ ਪਾ ਕੇ ਬਜ਼ੁਰਗਾਂ ਤੇ ਹੱਥ ਚੁੱਕਣਾ ਮਰਦਾਂ ਦਾ ਕੰਮ ਨਹੀਂ ਹੁੰਦਾ? ਅੱਜ ਤੂੰ ਸਿਰਫ ਇੱਕ ਥੱਪੜ ਨਹੀਂ ਮਾਰਿਆ, ਅੱਜ ਤੂੰ ਆਪਣੀ ਪੂਰੀ ਜ਼ਿੰਦਗੀ ਬਰਬਾਦੀ ਦੇ ਵੱਲ ਧੱਕ ਦਿੱਤੀ ਹੈ।
ਪੁਲਿਸ ਵਾਲਿਆਂ ਨੇ ਯਾਦਵ ਨੂੰ ਘੇਰ ਲਿਆ। ਪੂਰੇ ਸਟੇਸ਼ਨ ਤੇ ਸੰਨਾਟਾ ਸੀ। ਯਾਦਵ ਸੋਚ ਰਿਹਾ ਸੀ ਕਿ ਕਾਸ਼ ਉਸਨੇ ਉਹ ਥੱਪੜ ਨਾ ਮਾਰਿਆ ਹੁੰਦਾ, ਪਰ ਹੁਣ ਕਾਸ਼ ਦਾ ਵਕਤ ਲੰਘ ਚੁੱਕਿਆ ਸੀ। ਹੁਣ ਵਕਤ ਸੀ ਹਿਸਾਬ ਦਾ। ਕੀ ਐਸਐਸਪੀ ਕਾਨੂੰਨੀ ਕਾਰਵਾਈ ਕਰੇਗਾ ਜਾਂ ਫਿਰ ਗੁੱਸੇ ਵਿੱਚ ਉਹ ਕਰੇਗਾ ਜੋ ਯਾਦਵ ਨੇ ਕਦੇ ਸੋਚਿਆ ਵੀ ਨਹੀਂ ਸੀ? ਰੇਲ ਗੱਡੀ ਦੇ ਉਸ ਡੱਬੇ ਵਿੱਚ ਹੁਣ ਸਿਰਫ ਐਸਐਸਪੀ ਸਰਦਾਰ ਜਗਜੋਤ ਸਿੰਘ ਦੀ ਭਾਰੀ ਆਵਾਜ਼ ਗੂੰਜ ਰਹੀ ਸੀ। TT ਯਾਦਵ ਦੇ ਚਿਹਰੇ ਦਾ ਰੰਗ ਕਦੇ ਲਾਲ ਹੁੰਦਾ ਤੇ ਕਦੇ ਪੀਲਾ। ਉਹ ਹੱਥ ਜੋੜ ਕੇ ਖੜਾ ਸੀ ਤੇ ਉਸ ਦੇ ਗੋਡੇ ਕੰਬ ਰਹੇ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਅੱਜ ਉਸਨੇ ਕਿਸੇ ਪਰਿੰਦਾਂ ਦੇ ਛੱਤੇ ਨੂੰ ਛੇੜ ਲਿਆ ਹੈ। ਐਸਐਸਪੀ ਨੇ ਯਾਦਵ ਦਾ ਕਾਲਰ ਫੜਿਆ ਅਤੇ ਉਸ ਨੂੰ ਧੂਹ ਕੇ ਸੀਟ ਦੇ ਵਿਚਕਾਰ ਖਾਲੀ ਜਗ੍ਹਾ ਤੇ ਲੈ ਆਇਆ। ਐਸਐਸਪੀ ਨੇ ਯਾਦਵ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਪੁੱਛਿਆ, ਕਿਉਂ ਬਈ ਅਫਸਰ ਸਾਹਿਬ, ਤੂੰ ਮੇਰੇ ਬਾਪੂ ਨੂੰ ਕਿਹਾ ਸੀ ਕਿ ਜਾਨਵਰ ਬਿਨਾਂ ਟਿਕਟ ਹੈ? ਲਿਆ ਜ਼ਰਾ ਭਈ ਮਸ਼ੀਨ, ਚੈੱਕ ਕਰ ਟਿਕਟਾਂ। ਯਾਦਵ ਦੇ ਹੱਥੋਂ ਮਸ਼ੀਨ ਡਿੱਗ ਪਈ। ਉਹ ਬੋਲਣ ਜੋਗਾ ਨਹੀਂ ਰਿਹਾ। ਐਸਐਸਪੀ ਨੇ ਬਾਬਾ ਮਹਿਤਾਬ ਸਿੰਘ ਜੀ ਦੀ ਜੇਬ ਵਿੱਚੋਂ ਟਿਕਟਾਂ ਕੱਢੀਆਂ ਅਤੇ ਯਾਦਵ ਦੇ ਮੂੰਹ ਤੇ ਮਾਰੀਆਂ। ਆ ਦੇਖ, ਬਾਬਾ ਜੀ ਦੀ ਟਿਕਟ ਵੀ ਹੈ, ਸੇਵਾਦਾਰਾਂ ਦੀ ਵੀ ਹੈ ਅਤੇ ਉਸ ਬੱਕਰੇ ਦੀ ਵੀ ਪੂਰੀ ਟਿਕਟ ਲਈ ਹੋਈ ਹੈ। ਤੇਰਾ ਮਸਲਾ ਟਿਕਟ ਦਾ ਨਹੀਂ ਸੀ, ਤੇਰਾ ਮਸਲਾ ਤੇਰਾ ਇੱਕ ਗੰਦਾ ਹੰਕਾਰ ਸੀ। ਤੈਨੂੰ ਲੱਗਾ ਕਿ ਇੱਕ ਬਜ਼ੁਰਗ ਨਿਹੰਗ ਸਿੰਘ ਹੈ, ਅਨਪੜ੍ਹ ਹੋਵੇਗਾ, ਡਰਾ ਕੇ ਪੈਸੇ ਲੈ ਲਵਾਂਗਾ। ਯਾਦਵ ਨੇ ਰੋਂਦੇ ਹੋਏ ਕਿਹਾ, ਸਰ, ਮੈਨੂੰ ਮਾਫ ਕਰ ਦਿਓ, ਮੇਰੇ ਬੱਚੇ ਹਨ, ਮੇਰੀ ਨੌਕਰੀ ਖਾਧੀ ਜਾਵੇਗੀ। ਇਹ ਸੁਣ ਕੇ ਐਸਐਸਪੀ ਦਾ ਗੁੱਸਾ ਹੋਰ ਵੱਧ ਗਿਆ। ਉਸਨੇ ਇੱਕ ਜ਼ੋਰਦਾਰ ਥੱਪੜ ਯਾਦਵ ਦੇ ਮੂੰਹ ਤੇ ਜੜ ਦਿੱਤਾ। ਇਹ ਥੱਪੜ ਉਸ ਥੱਪੜ ਨਾਲੋਂ ਵੀ ਤੇਜ਼ ਸੀ ਜੋ ਯਾਦਵ ਨੇ ਬਾਬਾ ਮਹਿਤਾਬ ਸਿੰਘ ਜੀ ਨੂੰ ਮਾਰਿਆ ਸੀ। ਯਾਦਵ ਜ਼ਮੀਨ ਤੇ ਡਿੱਗ ਪਿਆ। ਐਸਐਸਪੀ ਨੇ ਗਰਜ ਕੇ ਕਿਹਾ, ਜਦੋਂ ਤੂੰ ਇੱਕ ਪਚੱਤਰ ਸਾਲ ਦੇ ਬਜ਼ੁਰਗ ਤੇ ਹੱਥ ਚੁੱਕਿਆ ਸੀ, ਉਦੋਂ ਤੈਨੂੰ ਆਪਣੇ ਬੱਚੇ ਯਾਦ ਨਹੀਂ ਆਏ? ਜਦੋਂ ਤੂੰ ਇੱਕ ਗੁਰੂ ਦੇ ਸਿੱਖ ਦੀ ਦਸਤਾਰ ਨੂੰ ਹੱਥ ਪਾਇਆ, ਉਦੋਂ ਤੈਨੂੰ ਆਪਣੀ ਨੌਕਰੀ ਦਾ ਖਿਆਲ ਨਹੀਂ ਆਇਆ? ਤੂੰ ਅੱਜ ਸਿਰਫ ਕਾਨੂੰਨ ਨਹੀਂ ਤੋੜਿਆ, ਤੂੰ ਇਨਸਾਨੀਅਤ ਦਾ ਕਤਲ ਕੀਤਾ ਹੈ। ਪੂਰਾ ਡੱਬਾ ਜੋ ਪਹਿਲਾਂ ਚੁੱਪ ਸੀ, ਹੁਣ ਬੋਲ ਪਿਆ। ਯਾਤਰੀਆਂ ਨੇ ਚੀਕ ਕੇ ਕਿਹਾ, ਸਾਹਿਬ, ਇਸ ਨੇ ਬਹੁਤ ਤੰਗ ਕੀਤਾ ਹੋਇਆ ਹੈ, ਇਹ ਹਰ ਗਰੀਬ ਨੂੰ ਲੁੱਟਦਾ ਹੈ ਤੇ ਪਰੇਸ਼ਾਨ ਕਰਦਾ ਹੈ। ਬਹੁਤ ਵਧੀਆ ਹੋਇਆ ਇਸ ਨਾਲ, ਇਹਦੀ ਇਹੀ ਸਜ਼ਾ ਬਣਦੀ ਹੈ। ਯਾਦਵ ਜ਼ਮੀਨ ਤੇ ਰਿੜਦਾ ਹੋਇਆ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਦੇ ਪੈਰਾਂ ਵੱਲ ਵਧਿਆ। ਉਸਨੇ ਬਾਬਾ ਜੀ ਦੇ ਪੈਰ ਫੜ ਲਏ ਅਤੇ ਨੱਕ ਰਗੜਨ ਲੱਗਾ, ਬਾਬਾ ਜੀ, ਮੈਨੂੰ ਬਚਾ ਲਓ, ਮੇਰੇ ਕੋਲੋਂ ਪਾਪ ਹੋ ਗਿਆ ਹੈ, ਮੈਨੂੰ ਮਾਫ ਕਰ ਦਿਓ।
ਬਾਬਾ ਮਹਿਤਾਬ ਸਿੰਘ ਜੀ, ਜੋ ਹੁਣ ਤੱਕ ਸ਼ਾਂਤ ਬੈਠੇ ਸਨ, ਉਹਨਾਂ ਨੇ ਆਪਣੇ ਪੁੱਤ ਨੂੰ ਇਸ਼ਾਰਾ ਕੀਤਾ ਕਿ ਰੁਕ ਜਾਵੇ। ਬਾਬਾ ਜੀ ਨੇ ਯਾਦਵ ਦੇ ਸਿਰ ਤੇ ਹੱਥ ਨਹੀਂ ਰੱਖਿਆ, ਸਗੋਂ ਉਸ ਨੂੰ ਪਰੇ ਹਟਾ ਦਿੱਤਾ। ਉਹਨਾਂ ਨੇ ਬੜੇ ਠਰੰਮੇ ਨਾਲ ਕਿਹਾ, "ਪੁੱਤਰਾ, ਮਾਫੀ ਗਲਤੀ ਦੀ ਹੁੰਦੀ ਹੈ, ਹੰਕਾਰ ਦੀ ਨਹੀਂ। ਜੇ ਅੱਜ ਮੇਰਾ ਪੁੱਤਰ ਐਸਐਸਪੀ ਨਾ ਹੁੰਦਾ ਤਾਂ ਕੀ ਤੂੰ ਮੇਰੀ ਫਰਿਆਦ ਸੁਣਦਾ? ਨਹੀਂ ਨਾ, ਤੂੰ ਮੈਨੂੰ ਚਲਦੀ ਗੱਡੀ 'ਚੋਂ ਧੱਕਾ ਦੇਣਾ ਸੀ। ਇਸ ਲਈ ਤੈਨੂੰ ਸਜ਼ਾ ਮਿਲਣੀ ਜ਼ਰੂਰੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਫਸਰ ਵਰਦੀ ਦੇ ਨਸ਼ੇ ਵਿੱਚ ਕਿਸੇ ਬਜ਼ੁਰਗ ਦੀ ਪੱਗ ਨੂੰ ਹੱਥ ਪਾਉਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ। ਐਸਐਸਪੀ ਸਰਦਾਰ ਜਗਜੋਤ ਸਿੰਘ ਨੇ ਆਪਣੇ ਜਵਾਨਾਂ ਨੂੰ ਹੁਕਮ ਦਿੱਤਾ, "ਇਸ ਨੂੰ ਚੁੱਕੋ, ਇਸ ਦੀ ਵਰਦੀ ਉਤਾਰੋ ਅਤੇ ਹੱਥਕੜੀ ਲਗਾਓ। ਇਸ ਤੇ ਧਾਰਮਿਕ ਭਾਵਨਾਵਾਂ ਭੜਕਾਉਣ, ਬਜ਼ੁਰਗ ਨਾਲ ਕੁੱਟਮਾਰ ਕਰਨ ਅਤੇ ਗੁੰਡਾਗਰਦੀ ਕਰਨ ਦਾ ਪਰਚਾ ਦਰਜ ਕਰੋ। ਇਸ ਨੂੰ ਥਾਣੇ ਤੱਕ ਪੈਦਲ ਘੜੀਸ ਕੇ ਲੈ ਜਾਓ, ਤਾਂ ਜੋ ਸਾਰਾ ਸ਼ਹਿਰ ਦੇਖੇ ਕਿ ਹੰਕਾਰੀ ਦਾ ਅੰਜਾਮ ਕੀ ਹੁੰਦਾ ਹੈ।" ਪੁਲਿਸ ਵਾਲਿਆਂ ਨੇ ਯਾਦਵ ਨੂੰ ਕਾਲਰ ਤੋਂ ਫੜ ਕੇ ਖੜ੍ਹਾ ਕੀਤਾ। ਉਸ ਦਾ ਕੋਟ ਲਾਹ ਦਿੱਤਾ ਗਿਆ। ਜਿਸ ਡੱਬੇ ਵਿੱਚ ਉਹ ਸ਼ੇਰ ਬਣ ਕੇ ਵੜਿਆ ਸੀ, ਹੁਣ ਉੱਥੋਂ ਇੱਕ ਭਿੱਜੀ ਬਿੱਲੀ ਵਾਂਗ ਸਿਰ ਝੁਕਾ ਕੇ ਨਿਕਲ ਰਿਹਾ ਸੀ। ਕੀ ਯਾਦਵ ਦੀ ਨੌਕਰੀ ਬਚੇਗੀ? ਅਤੇ ਬਾਬਾ ਜੀ ਨੇ ਆਪਣੇ ਪੁੱਤ ਨੂੰ ਜਾਣ ਲੱਗੇ ਅਜਿਹੀ ਕਿਹੜੀ ਗੱਲ ਕਹੀ ਜਿਸ ਨੇ ਐਸਐਸਪੀ ਦੀਆਂ ਅੱਖਾਂ ਵੀ ਨਮ ਕਰ ਦਿੱਤੀਆਂ? ਪਲੇਟਫਾਰਮ ਤੇ ਖੜੇ ਹਜ਼ਾਰਾਂ ਲੋਕਾਂ ਨੇ ਵੇਖਿਆ ਕਿ ਕਿਵੇਂ ਇੱਕ ਵਰਦੀ ਵਾਲੇ ਹੰਕਾਰੀ ਨੂੰ ਪੁਲਿਸ ਵਾਲੇ ਕਾਲਰ ਤੋਂ ਫੜ ਕੇ ਘੜੀਸ ਰਹੇ ਸਨ। ਯਾਦਵ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ, ਪਰ ਅੱਜ ਉਹ ਹੰਝੂ ਪਛਤਾਵੇ ਦੇ ਨਹੀਂ, ਸਗੋਂ ਆਪਣੀ ਗਵਾਚੀ ਹੋਈ ਫੈਕੜ ਦੇ ਸੀ। ਉਸ ਦੇ ਸਾਥੀ TT ਵੀ ਦੂਰ ਖੜੇ ਤਮਾਸ਼ਾ ਵੇਖ ਰਹੇ ਸਨ। ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਸ ਬਲਵਾਨ ਐਸਐਸਪੀ ਦੇ ਸਾਹਮਣੇ ਮੂੰਹ ਖੋਲ੍ਹੇ। ਐਸਐਸਪੀ ਸਰਦਾਰ ਜਗਜੋਤ ਸਿੰਘ ਫਿਰ ਆਪਣੇ ਪਿਤਾ ਵੱਲ ਮੁੜਿਆ। ਉਸਨੇ ਆਪਣਾ ਜੇਬ ਰੁਮਾਲ ਕੱਢਿਆ ਅਤੇ ਬਹੁਤ ਹੀ ਸਤਿਕਾਰ ਨਾਲ ਬਾਬਾ ਮਹਿਤਾਬ ਸਿੰਘ ਜੀ ਦੇ ਚਿਹਰੇ ਤੇ ਲੱਗੀ ਧੂੜ ਸਾਫ਼ ਕੀਤੀ। ਉਸਨੇ ਕਿਹਾ, "ਚਲੋ ਬਾਪੂ ਜੀ, ਹੁਣ ਤੁਸੀਂ ਮੇਰੇ ਨਾਲ ਸਰਕਾਰੀ ਗੱਡੀ ਵਿੱਚ ਜਾਵੋਗੇ। ਇਹ ਟ੍ਰੇਨ ਤੇ ਇਹ ਭੀੜ ਤੁਹਾਡੇ ਲਾਇਕ ਨਹੀਂ ਹੈ।" ਪਰ ਬਾਬਾ ਮਹਿਤਾਬ ਸਿੰਘ ਜੀ ਨੇ ਜੋ ਜਵਾਬ ਦਿੱਤਾ, ਉਸਨੇ ਉੱਥੇ ਖੜੇ ਹਰ ਸ਼ਖਸ ਦਾ ਦਿਲ ਜਿੱਤ ਲਿਆ। ਉਹਨਾਂ ਨੇ ਮੁਸਕਰਾਉਂਦੇ ਹੋਏ ਕਿਹਾ, "ਨਹੀਂ ਪੁੱਤ, ਮੈਂ ਗੁਰੂ ਦਾ ਸਿੱਖ ਹਾਂ। ਮੈਂ ਆਪਣਾ ਸਫ਼ਰ ਇਸੇ ਸੰਗਤ ਦੇ ਨਾਲ ਪੂਰਾ ਕਰਾਂਗਾ। ਤੂੰ ਆਪਣਾ ਫਰਜ਼ ਨਿਭਾ ਦਿੱਤਾ ਹੈ, ਹੁਣ ਮੈਨੂੰ ਆਪਣਾ ਧਰਮ ਨਿਭਾਉਣ ਦੇ। ਮੈਂ hazursahib ਆਪਣੇ ਗੁਰੂ ਦੇ ਦਰ ਤੇ ਜਾ ਰਿਹਾ ਹਾਂ ਤੇ ਗੁਰੂ ਦੇ ਦਰ ਤੇ ਬੰਦਾ ਵੀਆਈਪੀ ਬਣ ਕੇ ਨਹੀਂ, ਬਲਕਿ ਇੱਕ ਸਧਾਰਨ ਮੁਸਾਫਿਰ ਬਣ ਕੇ ਹੀ ਸੋਭਦਾ ਹੈ।" ਫਿਰ ਉਹਨਾਂ ਨੇ ਆਪਣੇ ਪੁੱਤ ਦੇ ਮੋਢੇ ਤੇ ਹੱਥ ਰੱਖਿਆ ਤੇ ਬੜੀ ਗੰਭੀਰਤਾ ਨਾਲ ਕਿਹਾ, "ਪੁੱਤ, ਯਾਦ ਰੱਖੀਂ, ਅੱਜ ਤੂੰ ਮੇਰਾ ਪੱਖ ਇਸ ਲਈ ਲਿਆ ਕਿਉਂਕਿ ਮੈਂ ਤੇਰਾ ਪਿਓ ਸੀ, ਪਰ ਜਦੋਂ ਕੱਲ੍ਹ ਨੂੰ ਕਿਸੇ ਹੋਰ ਦੇ ਬਾਪੂ ਨਾਲ ਧੱਕਾ ਹੋਵੇ ਤਾਂ ਵੀ ਤੇਰੀ ਤਾਕਤ ਉਵੇਂ ਹੀ ਗਰਜਣੀ ਚਾਹੀਦੀ ਹੈ। ਆਪਣੀ ਤਾਕਤ ਦਾ ਇਸਤੇਮਾਲ ਕਦੇ ਕਿਸੇ ਨੂੰ ਦਬਾਉਣ ਲਈ ਨਾ ਕਰੀਂ, ਨਹੀਂ ਤਾਂ ਰੱਬ ਕਿਸੇ ਹੋਰ ਨੂੰ ਤੇਰੇ ਟਾਕਰੇ ਲਈ ਭੇਜ ਦੇਵੇਗਾ।" ਐਸਐਸਪੀ ਦੀਆਂ ਅੱਖਾਂ ਨਮ ਹੋ ਗਈਆਂ। ਉਸਨੇ ਸਿਰ ਝੁਕਾ ਕੇ ਆਪਣੇ ਬਾਪੂ ਦੇ ਚਰਨ ਛੂਹੇ। ਰੇਲ ਗੱਡੀ ਨੇ ਇੱਕ ਲੰਬੀ ਸੀਟੀ ਮਾਰੀ। ਇਹ ਸੀਟੀ ਅੱਜ ਕਿਸੇ ਆਮ ਗੱਡੀ ਦੀ ਆਵਾਜ਼ ਨਹੀਂ ਸੀ, ਸਗੋਂ ਇੰਜ ਲੱਗ ਰਿਹਾ ਸੀ ਜਿਵੇਂ ਜੰਗ ਜਿੱਤਣ ਤੋਂ ਬਾਅਦ ਕੋਈ ਜੈਕਾਰਾ ਗੂੰਜਿਆ ਹੋਵੇ।
ਗੱਡੀ ਹੌਲੀ-ਹੌਲੀ ਪਲੇਟਫਾਰਮ ਤੋਂ ਅੱਗੇ ਵਧਣ ਲੱਗੀ। ਡੱਬੇ ਦੇ ਅੰਦਰਲਾ ਨਜ਼ਾਰਾ ਹੁਣ ਬਿਲਕੁਲ ਬਦਲ ਚੁੱਕਾ ਸੀ। ਉਹ ਯਾਤਰੀ ਜੋ ਕੁਝ ਸਮੇਂ ਪਹਿਲਾਂ ਬਾਬਾ ਮਹਿਤਾਬ ਸਿੰਘ ਜੀ ਦੇ ਬੱਕਰੇ ਤੋਂ ਪਰੇਸ਼ਾਨ ਸਨ, ਹੁਣ ਉਹ ਸਾਰੇ ਬੜੀ ਸ਼ਰਧਾ ਨਾਲ ਉਹਨਾਂ ਦੇ ਕੋਲ ਆ ਕੇ ਬੈਠ ਗਏ। ਇੱਕ ਨੌਜਵਾਨ ਸਿੰਘ ਨੇ ਹੱਥ ਜੋੜ ਕੇ ਕਿਹਾ, "ਬਾਬਾ ਜੀ, ਸਾਨੂੰ ਮਾਫ ਕਰਨਾ, ਸਾਨੂੰ ਨਹੀਂ ਸੀ ਪਤਾ ਕਿ ਤੁਸੀਂ ਇੰਨੀ ਵੱਡੀ ਹਸਤੀ ਹੋ।" ਬਾਬਾ ਜੀ ਨੇ ਬੜੇ ਪਿਆਰ ਨਾਲ ਬੱਕਰੇ ਦੇ ਸਿਰ ਤੇ ਹੱਥ ਫੇਰਿਆ ਤੇ ਹੱਸ ਕੇ ਕਿਹਾ, "ਪੁੱਤਰਾ, ਮੈਂ ਕੋਈ ਵੱਡੀ ਹਸਤੀ ਨਹੀਂ ਹਾਂ। ਮੇਰਾ ਪੁੱਤ ਅਫਸਰ ਹੈ, ਮੈਂ ਨਹੀਂ। ਮੇਰੀ ਅਸਲੀ ਤਾਕਤ ਮੇਰਾ ਰੁਤਬਾ ਨਹੀਂ, ਬਲਕਿ ਮੇਰਾ ਸਬਰ ਤੇ ਮੇਰਾ ਗੁਰੂ ਹੈ।" ਸੱਚਖੰਡ ਐਕਸਪ੍ਰੈਸ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ, ਪਰ ਪਿੱਛੇ ਇੱਕ ਬਹੁਤ ਵੱਡਾ ਸਬਕ ਛੱਡ ਗਈ ਸੀ। TT ਯਾਦਵ, ਜਿਸ ਨੂੰ ਆਪਣੀ ਵਰਦੀ ਤੇ ਬਹੁਤ ਹੰਕਾਰ ਸੀ, ਅੱਜ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੈਠਾ ਇਹ ਸੋਚ ਰਿਹਾ ਸੀ ਕਿ ਕਾਸ਼ ਉਸਨੇ ਉਸ ਬਜ਼ੁਰਗ ਦੀ ਸਾਦਗੀ ਦਾ ਮਜ਼ਾਕ ਨਾ ਉਡਾਇਆ ਹੁੰਦਾ। ਉਹ ਬੱਕਰਾ ਜਿਸ ਨੂੰ ਯਾਦਵ ਗੱਡੀ ਚੋਂ ਬਾਹਰ ਸੁੱਟਣਾ ਚਾਹੁੰਦਾ ਸੀ, ਉਹ ਤਾਂ hazursahib ਪਹੁੰਚ ਗਿਆ, ਪਰ ਯਾਦਵ ਖੁਦ ਰਸਤੇ ਵਿੱਚ ਹੀ ਰਹਿ ਗਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਦੇ ਵੀ ਕਿਸੇ ਇਨਸਾਨ ਦੇ ਪਹਿਰਾਵੇ ਜਾਂ ਸਾਦਗੀ ਨੂੰ ਦੇਖ ਕੇ ਉਸ ਨੂੰ ਕਮਜ਼ੋਰ ਸਮਝਣ ਦੀ ਗਲਤੀ ਨਾ ਕਰੋ। ਇਤਿਹਾਸ ਗਵਾਹ ਹੈ ਕਿ ਜਦੋਂ ਵੀ ਹੰਕਾਰ ਨੇ ਸਿਰ ਚੁੱਕਿਆ ਹੈ, ਇਨਸਾਫ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਹੋਇਆ ਹੈ। ਜੋ ਇਨਸਾਨ ਦੂਜਿਆਂ ਦੀ ਦਸਤਾਰ ਨੂੰ ਹੱਥ ਪਾਉਂਦਾ ਹੈ, ਕੁਦਰਤ ਉਸ ਦੀ ਆਪਣੀ ਪੱਗ ਰੋਲਣ ਵਿੱਚ ਦੇਰ ਨਹੀਂ ਲਾਉਂਦੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕੀ ਐਸਐਸਪੀ ਸਰਦਾਰ ਜਗਜੋਤ ਸਿੰਘ ਨੇ ਜੋ ਕੀਤਾ, ਉਹ ਸਹੀ ਸੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਹੰਕਾਰੀ ਇਨਸਾਨ ਤੱਕ ਇਹ ਸੁਨੇਹਾ ਪਹੁੰਚ ਸਕੇ ਕਿ ਨਿਵੇਂ ਸੋ ਗੌਰਾ ਹੋਏ, ਜੋ ਝੁਕਦਾ ਹੈ ਉਹੀ ਅਸਲ ਵਿੱਚ ਵੱਡਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।